ਇਹ ਸਭ ਆਪਾਂ ਬਹੁਤ ਵਾਰੀ ਆਪਣੇ ਪ੍ਰੋਗਰਾਮ 'ਚ Airlines ਦੀ ਗੱਲ ਕਰਦੇ ਹਾਂ। ਹੁਣ Airlines ਤੇ ਲੱਗਦਾ ਜਿੱਦਾਂ ਨਾ ਬੁਰਾ ਵਕਤ ਆ ਰਿਹਾ, ਕਰੋਪੀ ਜਿਹੀ ਆ ਗਈ ਹੁੰਦੀ ਫਲੇਅਰ ਤੋਂ ਬਾਅਦ, ਏਅਰ ਇੰਡੀਆ ਤੋਂ ਬਾਅਦ ਹੁਣ ਡੈਲਟਾ Airline ਬਹੁਤ ਚਰਚਾ ਦੇ ਵਿੱਚ ਹੈ।
ਦੇਖੋ, ਗੱਲ ਹੈ ਜੀ ਕਿ ਏਅਰ ਇੰਡੀਆ ਜਿਹੜਾ ਸੀ ਨਾ, ਉਹ ਹੈਗੀ ਗੱਲ ਉਹ, ਪਰ ਉਸ ਤੋਂ ਬਾਅਦ ਜਿਹੜੀਆਂ ਇਵੈਂਟਸ, ਛੋਟੀ ਛੋਟੀਆਂ ਖਬਰਾਂ ਹੈਗੀਆਂ ਨੇ, ਛੋਟੀਆਂ ਨਹੀਂ ਹੈਗੀਆਂ, ਕਾਫੀ ਵੱਡੀਆਂ ਵੀ ਹੈਗੀਆਂ ਨੇ ਉਹਦੇ ਵਿੱਚ, ਉਹ ਫਿਰ ਉੱਭਰ ਕੇ ਜ਼ਿਆਦਾ ਸਾਹਮਣੇ ਆ ਰਹੀਆਂ ਨੇ। ਇਹ ਗੱਲ ਸਮਝਣ ਵਾਲੀ ਹੈ।
ਧਿਆਨ ਹੋ ਜਾਂਦਾ ਨਾ।
ਹਾਂ, ਧਿਆਨ ਉਧਰ ਨੂੰ ਹੋ ਜਾਂਦਾ। ਸੋ ਡੈਲਟਾ ਦੇ ਨਾਲ ਥੋੜੀ ਜਿਹੀ ਜ਼ਿਆਦਾ ਸਮੱਸਿਆਵਾਂ ਨੇ, ਉਹਦੀ ਵੀ ਥੋੜੀ ਜਿਹੀ ਗੱਲ ਕਰਦੇ ਹਾਂ ਕਿ ਕੀ ਹੋ ਰਿਹਾ ਜੀ। ਡੈਲਟਾ Airline ਦੀ ਇੱਕ ਫਲਾਈਟ ਜਿਹੜੀ ਹੈ, ਉਹ ਯੂ ਐਸ ਏ ਦੇ ਸਾਲਟ ਲੇਕ ਸਿਟੀ ਯੂਟਾ ਤੋਂ ਜਿਹੜੀ ਹੈ ਐਮਸਟਰਡੈਮ ਹਾਲੈਂਡ ਵਾਸਤੇ ਜਾ ਰਹੀ ਸੀ। ਡੈਲਟਾ Airline ਦੁਨੀਆ ਦੀਆਂ ਵੱਡੀਆਂ ਏਅਰਲਾਈਨਾਂ ਦੇ ਵਿੱਚੋਂ ਇੱਕ ਹੈ ਤੇ ਉੱਥੇ ਜਿਹੜੀ ਜਦੋਂ ਕਿ ਕਈ ਵਾਰੀ ਬੱਦਲ ਆ ਜਾਂਦੇ ਨੇ ਜਾਂ ਏਅਰ ਦੀ ਕੋਈ ਪਾਕਟ ਆ ਜਾਂਦੀ ਹੈ ਤੇ ਜਹਾਜ਼ ਬੜੀ ਜ਼ੋਰ ਦੀ ਹਿੱਲਣ ਲੱਗ ਪੈਂਦਾ ਤੇ ਸਾਨੂੰ ਸੀਟ ਬੈਲਟ ਵਗੈਰਾ ਲਾਉਣ ਲਈ ਕਿਹਾ ਜਾਂਦਾ ਤੇ ਟਰਬੂਲੈਂਸ ਉਹਨੂੰ ਕਿਹਾ ਜਾਂਦਾ। ਜਦੋਂ ਉਹ ਆ ਜਾਂਦੀ ਹੈ ਤਾਂ ਬੜੀਆਂ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਲੰਘਣਾ ਪੈਂਦਾ। ਇਤਿਹਾਸ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਇੱਕ ਵਿਅਕਤੀ ਦੀ ਅੱਜ ਤੱਕ ਇਸ ਤਰ੍ਹਾਂ ਜਹਾਜ਼ ਜ਼ਿਆਦਾ ਹਿੱਲਣ ਨਾਲ ਸਿੰਗਾਪੁਰ Airline ਦੇ ਇੱਕ ਮੁਸਾਫਰ ਦੀ ਪਿੱਛੇ ਜਿਹੇ ਮੌਤ ਹੋ ਗਈ ਸੀ। ਪਰ ਇਹ ਜਿਹੜੀ ਫਲਾਈਟ ਹੈ, ਜਦੋਂ ਉਸ ਵਿੱਚ ਇਹ ਜਿਹੜਾ ਕੰਮ ਹੋਇਆ, ਟਰਬੂਲੈਂਸ ਹੋਈ, ਤਾਂ ਮੁਸਾਫਰ ਜਿਹੜੇ ਸੀ, ਜਿਨ੍ਹਾਂ ਨੇ ਸੀਟ ਬੈਲਟਾਂ ਨਹੀਂ ਲਾਈਆਂ ਹੋਈਆਂ ਸੀ, ਉਹ ਆਪਣੀਆਂ ਸੀਟਾਂ ਤੋਂ ਉਛਲ ਕੇ ਜਾਂ ਹੇਠਾਂ ਡਿੱਗ ਪਏ ਜਾਂ ਛੱਤ ਵਿੱਚ ਜਾ ਕੇ ਵੱਜੇ ਤੇ ਫਿਰ ਹੇਠਾਂ ਡਿੱਗੇ, ਜਿਨ੍ਹਾਂ ਜਿਸ ਦੇ ਨਾਲ ਉਹਨਾਂ ਨੂੰ ਗੰਭੀਰ ਸੱਟਾਂ ਵੱਜੀਆਂ ਤੇ ਪੱਚੀ ਮੁਸਾਫਰਾਂ ਨੂੰ ਹਸਪੀਟਲ ਲਿਜਾਣਾ ਪਿਆ, ਉਹਨਾਂ ਦੇ ਸੱਟਾਂ ਵੱਜੀਆਂ ਨੇ। ਇਹ ਫਲਾਈਟ ਜਿਹੜੀ ਕਿ ਯੂਟਾ ਤੋਂ ਉੱਡੀ ਸੀ, ਉਹ ਆਪਣੇ ਰਸਤੇ ਦੇ ਵਿੱਚ ਹੀ ਮਿਨੀਆਪੋਲਿਸ ਦੇ ਵਿੱਚ ਸੇਂਟ ਪਾਲ ਇੰਟਰਨੈਸ਼ਨਲ ਏਅਰਪੋਰਟ ਤੇ ਉਹਨੂੰ ਉਤਾਰਨਾ ਪਿਆ। ਏਅਰਬਸ ਏ ਥ੍ਰੀ ਥਰਟੀ, ਇਹ ਬੋਇੰਗ ਦਾ ਜਹਾਜ਼ ਨਹੀਂ ਹੈ, ਇਹ ਏਅਰਬਸ ਏ ਥ੍ਰੀ ਥਰਟੀ ਨੌਂ ਸੌ ਇਹ ਜਹਾਜ਼ ਸੀ ਤੇ ਇਹਦੇ ਵਿੱਚ ਜਦੋਂ ਜਹਾਜ਼ ਫਿਰ ਲੈਂਡ ਕੀਤਾ ਤਾਂ ਉੱਥੇ ਫਾਇਰ ਵਾਲੇ ਤਾਂ ਪੈਰਾਮੈਡਿਕਸ ਜਿਹੜੇ ਸੀ ਉਹ ਮੁਸਾਫਰਾਂ ਦਾ ਇੰਤਜ਼ਾਰ ਕਰ ਰਹੇ ਸੀ ਤੇ ਮੁਸਾਫਰਾਂ ਨੇ ਖੁਦ ਦੱਸਿਆ ਕਿ ਕਈਆਂ ਦੇ ਬਹੁਤ ਸੀਰੀਅਸ ਸੱਟਾਂ ਲੱਗੀਆਂ ਨੇ ਤੇ ਇਹ ਵੈਸੇ ਹੋ ਜਾਂਦਾ ਹੈ। ਪਰ ਡੈਲਟਾ ਦਾ ਆਪ ਜੀ ਨੂੰ ਯਾਦ ਹੋਵੇਗਾ ਕਿ ਪਿਛਲੇ ਸਾਲ ਇੱਕ ਜਹਾਜ਼ ਜਿਹੜਾ ਹੈ ਜੀ, ਉਹ ਬੰਬਾਰਡੀਅਰ ਕੰਪਨੀ ਦਾ ਜਹਾਜ਼ ਸੀ ਡੈਲਟਾ Airline ਦਾ, ਤੇ ਉਹ ਉਹ ਜਿਹੜਾ ਜਦੋਂ ਟੋਰਾਂਟੋ ਦੀ ਪੀਅਰਸਨ ਏਅਰਪੋਰਟ ਤੇ ਉਤਰਨ ਲੱਗਾ ਤੇ ਸਨੋ ਵਗੈਰਾ ਵੀ ਪਈ ਹੋਈ ਸੀ, ਖੈਰ ਉਹ ਤੇ ਬਹੁਤ ਜਗ੍ਹਾ ਤੇ ਪਈ ਹੁੰਦੀ ਹੈ ਤੇ ਜਹਾਜ਼ ਉਤਰ ਜਾਂਦੇ ਨੇ, ਕੋਈ ਚੱਕਰ ਨਹੀਂ ਹੈ, ਪਰ ਉਹ ਜਹਾਜ਼ ਫਿਸਲ ਗਿਆ ਤੇ ਇੰਨਾ ਫਿਸਲਿਆ ਕਿ ਉਹ ਪੁੱਠਾ ਹੋ ਗਿਆ, ਪਰ ਉਸ ਵਿੱਚ ਸਾਰੇ ਮੁਸਾਫਰ ਬਚ ਗਏ, ਪਰ ਸੱਟ ਫੇਟ ਬਹੁਤ ਲੋਕਾਂ ਦੇ ਲੱਗੀ ਸੀ। ਇਹ ਫਰਵਰੀ ਦੇ ਵਿੱਚ ਸ਼ਾਇਦ ਹੋਇਆ ਸੀ, ਫਰਵਰੀ ਦੋ ਹਜ਼ਾਰ ਪੱਚੀ ਦੇ ਇਸੇ ਸਾਲ ਹੀ ਹੋਇਆ ਸੀ। ਤੋਂ ਉਸ ਤੋਂ ਬਾਅਦ ਜਾਂਚ ਉਹਦੀ ਚੱਲ ਰਹੀ ਹੈ। ਜਾਂਚ ਦੇ ਜਾਂਚ ਦੇ ਜਿਹੜਾ ਕਾਰਨ ਨੇ ਉਹ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜਿਵੇਂ ਕਿ ਹਾਦਸਿਆਂ ਤੋਂ ਬਾਅਦ ਹੁੰਦਾ, ਜਿਹੜੀ Airline ਹੈ ਉਹ ਆਪਣੇ ਕੋਲੋਂ ਕਈ ਵਾਰੀ ਲਾਹ ਕੇ ਗੱਲ ਉਹ ਜਿਹੜੀ ਕੰਪਨੀ ਦਾ ਜਹਾਜ਼ ਹੋਵੇ ਉਹਨਾਂ ਤੇ ਪਾਉਣ ਦਾ ਯਤਨ ਕਰਦੀ ਹੈ, ਪਾਇਲਟ ਤੇ ਪਾਇਆ ਜਾਂਦਾ, ਸਾਰੀਆਂ ਚੀਜ਼ਾਂ ਦਾ ਜਿਹੜਾ ਉਹ ਫਿਰ ਕਈ ਵਾਰੀ ਮਲਗੋਬਾ ਜਿਹਾ ਬਣ ਜਾਂਦਾ, ਜਿਵੇਂ ਕਿ ਏਅਰ ਇੰਡੀਆ ਦੇ ਮਾਮਲੇ ਦੇ ਵਿੱਚ ਜਿਹੜੀ ਪ੍ਰੀਲਿਮਿਨਰੀ ਜਿਹੜੀ ਰਿਪੋਰਟ ਆ ਉਹਦੇ ਵਿੱਚ ਹੋਇਆ।
ਸੋ ਇਹ ਜਿਹੜਾ ਜਹਾਜ਼ ਹੈ ਜੀ, ਜੋ ਟੋਰਾਂਟੋ ਏਅਰਪੋਰਟ ਤੇ ਉਤਰਿਆ, ਤਾਂ ਉਹਦੇ ਵਿੱਚ ਇੱਕ ਏਅਰ ਹੋਸਟੈਸ ਸੀ, ਜੋ ਕਿ ਹੈ ਤੇ ਉਸੇ ਕੰਪਨੀ ਦੀ ਮੁਲਾਜ਼ਮ ਸੀ, ਪਰ ਉਸ ਫਲਾਈਟ ਦੇ ਵਿੱਚ ਉਹ ਸਿਰਫ ਮੁਸਾਫਰ ਸੀ, ਕਿਉਂਕਿ ਉਸਨੇ ਇੱਕ ਹੋਰ Airline, ਹੋਰ ਫਲਾਈਟ ਜਿਹੜੀ ਆ ਉਹਨੂੰ ਉਹਦੇ ਵਿੱਚ ਉਸਨੇ ਜਾਣਾ ਸੀ। ਉਸਨੇ ਕੇਸ ਕਰ ਦਿੱਤਾ ਡੈਲਟਾ ਦੇ ਉੱਪਰ। ਕੇਸ ਉਹਨੇ ਕੀਤਾ ਕਿ ਇਹ ਮੁਸ- ਇਹ ਪਾਇਲਟ ਦੀ ਗਲਤੀ ਸੀ ਤੇ ਉਸਨੇ ਠੀਕ ਤਰ੍ਹਾਂ ਨਾਲ ਹੈਂਡਲ ਨਹੀਂ ਕੀਤਾ। ਸਤਾਹਠ ਸਾਲਾ ਫਲਾਈਟ ਅਟੈਂਡੈਂਟ, ਉਸਦੇ ਕਾਫੀ ਸਾਰੀਆਂ ਸੱਟਾਂ ਵੱਜੀਆਂ ਤੇ ਵੱਡਾ ਹਰਜਾਨੇ ਦਾ ਕੇਸ ਕੀਤਾ। ਖੈਰ, ਐਂਡੈਵਰ ਏਅਰ ਦੇ ਨਾਲ ਉਹ ਕੰਮ ਕਰਦੀ ਸੀ, ਜਿਹੜੀ ਕਿ ਡੈਲਟਾ Airline ਦਾ ਹੀ ਇੱਕ ਹਿੱਸਾ ਹੈ, ਸਬਸਾਈਡਰੀ ਹੈ ਉਹਨਾਂ ਦੀ। ਸੋ ਇਹ ਹੁਣ ਕੇਸ ਉਸ ਦਾ ਅਦਾਲਤ ਵਿੱਚ ਚੱਲੇਗਾ, ਕੀ ਹੋਰ ਮੁਸਾਫਰ ਵੀ ਕੇਸ ਕਰਨਗੇ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਦਾਲਤਾਂ ਵਿੱਚ ਹੁਣ ਵੇਖੀਆਂ ਸੁਣੀਆਂ ਜਾਣਗੀਆਂ। ਪਰ ਹਾਲ ਦੀ ਘੜੀ ਉਸ ਫਲਾਈਟ ਅਟੈਂਡੈਂਟ ਨੇ ਪੰਦਰਾਂ ਪੇਜਾਂ ਦੀ ਇੱਕ ਕੰਪਲੇਂਟ ਜਿਹੜੀ ਆ ਫਾਈਲ ਕੀਤੀ ਹੈ ਤੇ ਉਸਨੇ ਮਿਲੀਅਨਸ ਡਾਲਰ ਦੇ ਵਿੱਚ ਜਿਹੜਾ ਹਰਜਾਨੇ ਦੀ ਮੰਗ ਕੀਤੀ ਹੈ। ਤੇ ਉਹ ਇਹ ਵੀ ਕਹਿੰਦੀ ਹੈ ਕਿ ਉਹ ਜਦੋਂ ਜਹਾਜ਼ ਉਲਟ ਗਿਆ ਤੇ ਆਪਣੀ ਸੀਟ ਬੈਲਟ ਦੇ ਵਿੱਚ ਫਸੀ ਹੋਈ ਉਹ ਪੁੱਠੀ ਲਮਕ ਰਹੀ ਸੀ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ। ਇਸ ਔਰਤ ਨੇ ਹੱਲੇ ਪਚੱਤਰ ਮਿਲੀਅਨ ਦਾ ਕੇਸ ਕੀਤਾ। ਕੇਸ ਜਿਹੜਾ ਹੋਰ ਵੀ ਜ਼ਿਆਦਾ ਜਿਹੜਾ ਹੈ ਜੀ ਵੱਡਾ ਹੋ ਸਕਦਾ ਹੈ ਜੀ।